ਕਲਯੁਗ ਦੇ ਲੋਕਾਂ ਦੇ ਤਿੰਨ ਵੱਡੇ ਲੱਛਣ ਜੋ ਦਸਵੇਂ ਪਾਤਸ਼ਾਹ ਜੀ ਨੇ ਦੱਸੇ ਹਨ। ਪਹਿਲਾ ਬਚਨ ਹੈ ਮਹਾਰਾਜ ਜੀ ਦਾ ਕਿ ਦਿਸਣਗੇ ਭਲੇ, ਹੋਣਗੇ ਨਹੀਂ ਭਲੇ। ਦੇਖਣ ਨੂੰ ਬੜੇ ਚੰਗੇ ਲੱਗਣਗੇ, ਗੱਲਾਂ ਬੜੀਆਂ ਚੰਗੀਆਂ ਕਰਨਗੇ, ਪਰ ਉਹਨਾਂ ਦੇ ਕਰਮ ਚੰਗੇ ਨਹੀਂ ਹੋਣਗੇ। ਦੂਜਾ ਬਚਨ ਸਤਿਗੁਰੂ ਜੀ ਦਾ ਕਿ ਇਹ ਉਹ ਲੋਕ ਆ ਜਿਹੜੇ ਉਹ ਭੋਜਨ ਖਾਣਗੇ ਸ਼ੌਂਕ ਦੇ ਨਾਲ ਖੁਸ਼ ਹੋ ਕੇ, ਜਿਹੜਾ ਮੈਲੇ ਹੱਥਾਂ ਦੇ ਨਾਲ, ਅਪਵਿੱਤਰ ਹੱਥਾਂ ਦੇ ਨਾਲ, ਤੰਬਾਕੂ ਸਿਗਰਟ ਪੀਣ ਵਾਲੇ ਹੱਥਾਂ ਦੇ ਨਾਲ ਜਿਹੜਾ ਤਿਆਰ ਹੋਵੇਗਾ। ਤੀਜਾ ਬਚਨ ਪਾਤਸ਼ਾਹ ਜੀ ਦਾ, ਇਹੋ ਜਿਹੇ ਕੱਪੜੇ ਪਾਉਣਗੇ ਲੋਕ ਜਿਹਨੂੰ ਪਹਿਨ ਕੇ ਉਹਨਾਂ ਦੇ ਅੰਦਰ ਵਿਕਾਰ ਪੈਦਾ ਹੋਣਗੇ, ਉਹਨਾਂ ਦਾ ਤਨ ਵੀ ਪੀੜਿਆ ਜਾਏਗਾ ਤੇ ਮਨ ਵੀ ਪੀੜਿਆ ਜਾਏਗਾ। ਪਰਾਇਆ ਰੂਪ ਦੇਖ ਕੇ ਬੜੇ ਖੁਸ਼ ਹੋਇਆ ਕਰਨਗੇ, ਰਿਸ਼ਤਿਆਂ ਦੇ ਵਿੱਚ ਕੜੱਤਣ ਆ ਜਾਵੇਗੀ, ਮਿਠਾਸ ਨਹੀਂ ਰਹੇਗੀ।
Download ShareChat.